ਲੈ ਵੀਰ ਮੇਰਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਅੱਛਾ, ਅੱਜ ਹੋ ਗਈ ਆ 30 ਨਵੰਬਰ, ਹਨਾ? ਜੇ ਅੱਜ ਤੋਂ ਬਾਅਦ ਤੁਹਾਨੂੰ ਕੋਈ ਕਹਿੰਦਾ ਵੀ ਆ ਜਾਓ ਇਟਲੀ ਦੇ ਪੇਪਰ ਭਰਾਉਣੇ ਆ, ਬਚ ਜਿਓ ਉਹਦੇ ਤੋਂ। ਬਸ ਅੱਜ 30 ਨਵੰਬਰ ਲਾਸਟ ਤਰੀਕ ਸੀਗੀ ਫਾਈਲਾਂ ਤਿਆਰ ਕਰਨ ਦੀ, ਪੇਪਰ ਭਰਨ ਦੀ। ਜੇਕਰ ਅੱਜ ਤੋਂ ਬਾਅਦ ਤੁਹਾਨੂੰ ਕੋਈ ਕਹਿੰਦਾ ਵੀ ਇਟਲੀ ਦੇ ਪੇਪਰ ਭਰਾ ਲਓ, ਹਨਾ, ਇੰਨੇ 'ਚ ਭਰਾਂਗੇ, ਇੰਨੇ 'ਚ ਭਰਾਂਗੇ, ਸਸਤੇ ਭਰਾਂਗੇ, ਤੇ ਬਚ ਜਿਓ, ਕਿਉਂਕਿ ਅੱਜ ਤੋਂ ਬਾਅਦ ਪੇਪਰ ਨਹੀਂ ਭਰੇ ਜਾਣੇ। ਹੁਣ ਗਾਂਹ ਜੁਲਾਈ ਦੇ ਵਿੱਚ ਜਾ ਕੇ 9 ਮਹੀਨੇ ਵਾਲਾ 30% ਕੋਟਾ ਖੁੱਲੂਗਾ, ਹਨਾ, ਉਹ ਵੀ 9 ਮਹੀਨੇ ਵਾਲਾ, ਤੇ ਸਾਲ ਵਾਲਾ ਨਹੀਂਗਾ। ਸਾਲ ਵਾਲਾ ਤਾਂ ਹੁਣ ਵੇਹਣੇ ਆ ਨਵੇਂ 2026 ਦੇ ਵਿੱਚ ਕਿਹੜੀ ਫਲੂਸੀ ਖੁੱਲਦੀ ਆ। ਇਹ 2025 ਵਾਲੇ ਪੇਪਰ ਆ ਜਿਹੜੇ ਅੱਜ ਫਾਈਲਾਂ ਕਿਸਮਤਾਂ ਜਿਹੜੀਆਂ ਕਲੋਜ਼ ਹੋ ਚੁੱਕੀਆਂ ਤੇ ਅੱਜ ਲਾਸਟ ਕਲੋਜ਼ ਹੋ ਰਹੀਆਂ। ਜਿਨ੍ਹਾਂ ਦੀ ਫਾਈਲ ਰੈਡੀ ਹੋ ਚੁੱਕੀ ਆ, ਥੋੜ੍ਹੀ ਜਿਹੀ ਮੈਂ ਉਦਾਹਰਨ ਦੇ ਦਿੰਦਾ, ਸਕਰੀਨ ਤੇ ਤੁਸੀਂ ਵੇਖ ਰਹੇ ਹੋ ਸ਼ਾਇਦ ਫੋਟੋ, ਜਿਨ੍ਹਾਂ ਦੀ ਫਾਈਲ ਰੈਡੀ ਹੋ ਚੁੱਕੀ ਆ ਭੇਜਣ ਵਾਸਤੇ, ਹਨਾ, ਬਿਲਕੁਲ ਰੈਡੀ ਆ, ਉਹਦਾ ਸਾਹਮਣੇ ਸਕਰੀਨ ਤੇ ਆ ਰਿਹਾ ਦਾ ਇਨਵੀਆਰੇ, ਮਤਲਬ ਭੇਜਣ ਵਾਸਤੇ। ਤੇ ਨਹੀਂ ਤਾਂ ਜਿਨ੍ਹਾਂ ਦੀ ਨਹੀਂ ਰੈਡੀ ਹੋਈ, ਉਹ ਦਾ ਕੰਪੀਲਾਤਾਰੇ ਆਉਣਾ। ਤੇ ਫਾਈਲਾਂ ਇਸ ਤਰ੍ਹਾਂ ਰੈਡੀ ਹੋ ਚੁੱਕੀਆਂ ਆ। ਮੈਂ ਇੱਕ ਖੁਦ ਫਾਈਲ ਭਰੀ ਸੀਗੀ, ਉਹਦਾ ਮੈਂ ਭੇਜ ਰਿਹਾ ਤੁਹਾਨੂੰ ਦਾ ਇਨਵੀਆਰੇ ਵੀ ਭੇਜਣ ਵਾਸਤੇ ਰੈਡੀ ਆ। ਸੋ ਕਿਸਮਤਾਂ ਬੰਦ ਹੋ ਚੁੱਕੀਆਂ ਡੱਬਿਆਂ ਦੇ ਵਿੱਚ, ਜਿਵੇਂ ਵੋਟਾਂ ਵਾਲੇ ਹੁੰਦੀਆਂ। ਹੁਣ ਫਰਵਰੀ ਦੇ ਵਿੱਚ ਇਹ ਕਿਸਮਤਾਂ ਨੂੰ ਖੁੱਲ੍ਹਣਗੀਆਂ ਜਾ ਕੇ। ਸਤਿ ਸ੍ਰੀ ਅਕਾਲ।